Sidhu ਮੂਸੇਵਾਲੇ ਦੇ ਪਿਤਾ Balkaur Singh ਦੇ ਚੋਣ ਲੜਨ ਦੀ ਚਰਚਾ ਫਿਲਹਾਲ ਚੱਲਦੀ ਪਈ ਹੈ। ਸਿੱਧੂ ਮੂਸੇਵਾਲੇ ਦੇ ਪਿਤਾ Balkaur Singh ਬਠਿੰਡਾ ਤੋਂ ਚੋਣ ਲੜ ਸਕਦੇ ਨੇ, ਅਜੇ ਵੀ ਇਹ ਗੁੰਜਾਇਸ਼ ਦੱਸੀ ਜਾ ਰਹੀ ਹੈ। ਇੱਕ ਅਖਬਾਰ ਦੇ ਵਿੱਚ ਖਬਰ ਲੱਗੀ ਹੈ, ਮਾਨਸਾ ਤੋਂ ਕਿਹਾ ਜਾ ਰਿਹਾ ਹੈ ਕਿ ਅਜੇ ਵੀ ਕਾਂਗਰਸ ਦੇ ਜਿਹੜੇ ਲੀਡਰ ਨੇ ਉਹ ਸਿੱਧੂ ਮੂਸੇਵਾਲੇ ਦੇ ਪਿਤਾ Balkaur Singh ਦੇ ਕੋਲ ਜਾ ਰਹੇ ਨੇ, ਪਰਿਵਾਰ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇੱਥੋਂ ਤੱਕ ਪਰਿਵਾਰ ਦੇ ਅੰਦਰੂਨ ਕਿਸੇ ਕਰੀਬੀ ਸਾਥੀ ਨੇ ਦੱਸਿਆ ਆ ਕਿ ਕਾਂਗਰਸ ਪਾਰਟੀ ਦੇ ਕੋਲ ਅਜੇ ਵੀ ਗੁੰਜਾਇਸ਼ ਹੈ ਕਿ ਸਿੱਧੂ ਮੂਸੇਵਾਲੇ ਦੇ ਪਿਤਾ Balkaur Singh ਚੋਣ ਲੜ ਸਕਦੇ ਨੇ, ਕਾਂਗਰਸ ਦੇ ਨਾਂ ਦੇ ਹੇਠ ਚੋਣ ਲੜ ਸਕਦੇ ਨੇ। ਦੱਸ ਦਈਏ ਕਿ ਕਾਂਗਰਸ ਨੇ ਜਦੋਂ ਆਪਣਾ ਉਮੀਦਵਾਰ ਐਲਾਨਿਆ ਸੀ ਤੇ ਜੀਤ ਮੋਹਿੰਦਰ ਸਿੱਧੂ ਨੂੰ ਉਮੀਦਵਾਰ ਐਲਾਨਿਆ ਗਿਆ ਸੀ। ਬਠਿੰਡਾ ਤੋਂ ਜੀਤ ਮੋਹਿੰਦਰ ਸਿੱਧੂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਸੀ, ਪਰ ਹੁਣ ਚਰਚਾਵਾਂ ਨੇ ਕਿ ਕਾਂਗਰਸ ਪਾਰਟੀ ਸਿੱਧੂ ਮੂਸੇਵਾਲੇ ਦੇ ਪਿਤਾ Balkaur Singh ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ। ਯਾਨੀ ਕਿ ਜੇ Balkaur Singh ਨੂੰ ਚੋਣ ਮੈਦਾਨ 'ਚ ਉਤਾਰਨਾ ਪਿਆ ਤਾਂ ਜੀਤ ਮੋਹਿੰਦਰ ਸਿੱਧੂ ਦੀ ਉਮੀਦਵਾਰੀ ਵਾਪਸ ਲੈਣੀ ਪਵੇਗੀ। ਹੁਣ ਚਰਚਾਵਾਂ ਨੇ ਕਿ ਹੋ ਸਕਦਾ ਕਿ ਜੀਤ ਮੋਹਿੰਦਰ ਸਿੱਧੂ ਦੀ ਉਮੀਦਵਾਰੀ ਵਾਪਸ ਲੈ ਲਈ ਜਾਵੇ। ਜੇ ਗੱਲ ਕਰੀਏ Balkaur Singh ਦੇ ਭਰਾ ਚਮਕੌਰ ਸਿੰਘ ਦੀ, ਤਾਂ ਚਮਕੌਰ ਸਿੰਘ ਦਾ ਕਹਿਣਾ ਕਿ ਪਰਿਵਾਰ ਅਜੇ ਇਸ ਸਿੱਟੇ ਤੇ ਨਹੀਂ ਪਹੁੰਚਿਆ ਕਿ ਕੀ Balkaur Singh ਨੂੰ ਜਾਂ ਪਰਿਵਾਰ ਦੇ ਕਿਸੇ ਮੈਂਬਰ ਨੂੰ ਚੋਣ ਲੜਨੀ ਚਾਹੀਦੀ ਹੈ ਜਾਂ ਨਹੀਂ, ਪਰ ਅੰਦਰ ਖਾਤੇ ਜ਼ਰੂਰ ਇਹ ਖਬਰਾਂ ਹੁਣ ਸਾਹਮਣੇ ਆਉਣ ਲੱਗ ਗਈਆਂ। ਜੀਤ ਮੋਹਿੰਦਰ ਸਿੱਧੂ ਨੂੰ ਉਤਾਰਿਆ ਗਿਆ ਸੀ। ਜੀਤ ਮੋਹਿੰਦਰ ਸਿੱਧੂ ਦੇ ਆਉਣ ਤੋਂ ਬਾਅਦ ਕਾਂਗਰਸ ਪਾਰਟੀ ਫਿਲਹਾਲ ਸਟਰੋਂਗ ਨਜ਼ਰ ਆਉਣ ਲੱਗ ਗਈ ਸੀ। ਜੀਤ ਮੋਹਿੰਦਰ ਸਿੱਧੂ ਦੇ ਆਉਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਡਰ ਲੱਗਣ ਲੱਗ ਗਿਆ ਸੀ, ਪਰ ਹੁਣ ਚਰਚੇ ਦੁਬਾਰਾ ਵਧਦੇ ਨਜ਼ਰ ਆ ਰਹੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਚੋਣ ਮੈਦਾਨ 'ਚ ਉਤਾਰੇ ਜਾ ਸਕਦੇ ਨੇ। ਗੱਲਾਂ ਇੱਥੋਂ ਤੱਕ ਵੀ ਕਹੀਆਂ ਜਾ ਰਹੀਆਂ ਨੇ ਅੰਦਰ ਖਾਤੇ ਕਿ ਰਾਹੁਲ ਗਾਂਧੀ ਨੇ ਕਹਿ ਦਿੱਤਾ ਆ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਸੰਪਰਕ ਕੀਤਾ ਜਾਵੇ ਔਰ ਹਾਈ ਕਮਾਂਡ ਕਹਿੰਦੇ ਚਾਹੁੰਦੀ ਹੈ ਕਿ ਸਿੱਧੂ ਮੂਸੇਵਾਲੇ ਦੇ ਪਿਤਾ Balkaur Singh ਨੂੰ ਚੋਣ ਮੈਦਾਨ 'ਚ ਉਤਾਰਿਆ ਜਾਵੇ। ਖੈਰ, ਇਹ ਗੱਲਾਂ ਅੰਦਰੂਨ ਗੱਲਾਂ ਨੇ, ਅੰਦਰ ਖਾਤੇ ਹੋ ਰਹੀਆਂ ਗੱਲਾਂ ਨੇ, ਇਹਨਾਂ ਦੇ ਵਿੱਚ ਪੁਖਤਾ ਪ੍ਰਮਾਣ ਫਿਲਹਾਲ ਨਹੀਂ ਦੱਸਿਆ ਜਾ ਸਕਦਾ। ਪਰ ਜੇ ਗੱਲ ਕਰੀਏ ਬਠਿੰਡੇ ਦੀ ਸੀਟ ਦੀ, ਤਾਂ ਬਠਿੰਡਾ ਸੀਟ ਤੋਂ ਸਿੱਧੂ ਮੂਸੇਵਾਲੇ ਦੇ ਪਿਤਾ Balkaur Singh ਦੀ ਚੋਣ ਲੜਨ ਦੀ ਗੱਲ ਜਿਹੜੀ ਆ ਉਹ ਤੀਵਰ ਹੁੰਦੀ ਨਜ਼ਰ ਆਉਣ ਲੱਗੀ ਹੈ। ਜੀਤ ਮਹਿੰਦਰ ਸਿੱਧੂ ਨੂੰ ਜ਼ਰੂਰ ਉਤਾਰਿਆ ਗਿਆ ਸੀ। ਜੀਤ ਮਹਿੰਦਰ ਸਿੱਧੂ ਜਿਹੜੇ ਨੇ ਕਾਂਗਰਸ ਵੱਲੋਂ ਉਮੀਦਵਾਰ ਐਲਾਨੇ ਗਏ ਨੇ, ਉਹਨਾਂ ਦੇ ਆਉਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹਲਚਲ ਮਚ ਗਈ ਸੀ, ਪਰ ਅਜੇ ਹੁਣ ਅਚਾਨਕ ਇਹ ਦੁਵਿਧਾ ਆ ਗਈ ਹੈ, ਦੁਵਿਧਾ ਮਚ ਗਈ ਹੈ ਕਿ ਕੀ ਹੁਣ Balkaur Singh ਵੀ ਚੋਣ ਮੈਦਾਨ 'ਚ ਆ ਸਕਦੇ ਨੇ, ਜੀਤ ਮਹਿੰਦਰ ਸਿੱਧੂ ਦੀ ਟਿਕਟ ਜਿਹੜੀ ਉਹ ਕੱਟੀ ਜਾ ਸਕਦੀ ਹੈ। ਇਸ ਵਾਰ ਚੋਣਾਂ ਦੇ ਅੰਦਰ ਬਹੁਤ ਕੁਝ ਹੋ ਰਿਹਾ, ਚੁਣਾਵੀ ਮਾਹੌਲ ਜਿਹੜਾ ਬਣਿਆ ਹੋਇਆ ਉਸ ਦੇ ਵਿੱਚ ਬਹੁਤ ਕੁਝ ਵਾਪਰ ਰਿਹਾ ਔਰ ਇਸੇ ਮਾਹੌਲ ਦੇ ਚੱਲਦਿਆਂ ਕੁਝ ਵੀ ਕਿਤੇ ਵੀ ਹੋ ਸਕਦਾ। ਇਸੇ ਗੱਲ ਦੇ ਮੱਦੇਨਜ਼ਰ ਹੁਣ ਇਹ ਸੋਚਿਆ ਜਾ ਰਿਹਾ ਕਿ ਸਿੱਧੂ ਮੂਸੇਵਾਲੇ ਦੇ ਪਿਤਾ Balkaur Singh ਵੀ ਚੋਣ ਮੈਦਾਨ 'ਚ ਆ ਸਕਦੇ ਨੇ। ਜੀਤ ਮਹਿੰਦਰ ਸਿੱਧੂ ਨੂੰ ਪਰਾਂ ਕਰਕੇ ਤੇ Balkaur Singh ਨੂੰ ਉਸ ਮੈਦਾਨ ਦੇ ਉੱਤੇ ਉਤਾਰਿਆ ਜਾ ਸਕਦਾ। ਅਜੇ ਵੀ ਇਸ ਗੱਲ ਦੀ ਗੁੰਜਾਇਸ਼ ਜਿਹੜੀ ਹੈ ਉਹ ਬਾਕੀ ਹੈ, ਬਣੀ ਹੋਈ ਹੈ। ਇਹਦੇ ਬਾਰੇ ਸਾਫ਼ ਤੌਰ ਤੇ ਇਹ ਵੀ ਦੱਸਿਆ ਜਾ ਸਕਦਾ ਹੈ ਕਿ ਕਾਂਗਰਸ ਦੇ ਜਿਹੜੇ ਪੰਜਾਬ ਦੇ ਲੀਡਰ ਨੇ ਉਹਨਾਂ ਦਾ ਝੁਕਾਅ ਜ਼ਰੂਰ ਸਿੱਧੂ ਮੂਸੇਵਾਲੇ ਦੇ ਪਿਤਾ Balkaur Singh ਦੇ ਵੱਲ ਸੀ। ਹਾਲਾਂਕਿ ਕਾਂਗਰਸ ਲੀਡਰ ਕਹਿੰਦੇ ਨੇ ਕਿ ਸਿੱਧੂ ਮੂਸੇਵਾਲਾ ਕਾਂਗਰਸ ਦਾ ਉਮੀਦਵਾਰ ਰਿਹਾ ਆ, ਚੋਣ ਪ੍ਰਚਾਰ ਦੇ ਵਿੱਚ ਰਿਹਾ, ਚੋਣ ਲੜ ਚੁੱਕਿਆ ਵਿਧਾਨ ਸਭਾ ਦੀ, ਤਾਂ ਕਰਕੇ ਕਾਂਗਰਸ ਦਾ ਇੱਕ ਅਹਿਮ ਹਿੱਸਾ ਰਿਹਾ ਆ। ਪਰ ਦੂਜੇ ਪਾਸੇ ਇਹ ਵੀ ਕਿਹਾ ਜਾਂਦਾ ਕਿ ਕਾਂਗਰਸ ਪਾਰਟੀ ਨੂੰ ਸਿਰਫ ਸਿੱਧੂ ਮੂਸੇਵਾਲੇ ਦੇ ਫੇਮ ਦੀ ਲੋੜ ਹੈ। ਸਿੱਧੂ ਮੂਸੇਵਾਲੇ ਨੇ ਜਿੰਨਾ ਫੇਮ ਖੱਟਿਆ, ਉਹਦੇ ਪਿੱਛੇ ਵੋਟਾਂ ਕਾਂਗਰਸ ਪਾਰਟੀ ਨੂੰ ਦਿਖਾਈ ਦੇ ਰਹੀਆਂ ਨੇ। ਹਾਲਾਂਕਿ ਇਹਦੇ ਵਿੱਚ ਕੁਝ ਵੀ ਹੋ ਸਕਦਾ ਹੈ, ਪਰ ਕਾਂਗਰਸ ਪਾਰਟੀ ਅਜੇ ਅੰਦਰੂਨ ਸੂਤਰਾਂ ਮੁਤਾਬਕ ਇਸ ਬਾਰੇ ਵਿਚਾਰ ਵਿਮਰਸ਼ ਕਰ ਰਹੀ ਹੈ ਕਿ ਕੀ ਹੁਣ ਸਿੱਧੂ ਮੂਸੇਵਾਲੇ ਦੇ ਪਿਤਾ Balkaur Singh ਨੂੰ ਵੀ ਚੋਣ ਮੈਦਾਨ 'ਚ ਉਤਾਰਿਆ ਜਾ ਸਕਦਾ ਹੈ ਕਿ ਨਹੀਂ। ਖੈਰ, ਇਹਨਾਂ ਗੱਲਾਂ 'ਚ ਕਿੰਨੀ ਸੱਚਾਈ ਹੈ ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.